ਉਹਨਾਂ ਨੇ ਕਹਿਣਾ ਜਿੱਥੋਂ ਛਾਲ ਮਾਰੀ ਉਹਨਾਂ ਨੂੰ ਕਰੋ।
ਹਾਂ, ਉਹਨਾਂ ਦੀ ਲਾਈਨ ਬਣਦੀ ਹੈ ਜੀ, ਸਾਰੀ ਲਾਈਨ ਉਹਨਾਂ ਦੀ ਬਣੂਗੀ।
ਹਾਂ, ਲਾਈਨ ਤੋਂ ਰਕਬਾ ਉਹਨਾਂ ਦਾ ਹੀ ਬਣਦਾ।
ਜਿੱਥੋਂ ਕੁੜੀ ਡਿੱਗੀ ਆ, ਉਹਨਾਂ ਦਾ ਸਾਰਾ ਕੁਝ ਉਹੀ ਕਾਰਵਾਈ ਕਰਦੇ।
ਉਹ ਤਾਂ ਲਵੀ ਨਹੀਂ ਲੱਗੇ।
ਆਸਟ੍ਰੇਲੀਆ ਤੋਂ ਫੋਨ ਆਇਆ ਹੋਇਆ।
ਮੇਰਾ ਨਾਮ ਤੇਜਾ ਸਿੰਘ ਹੈ ਜੀ।
ਅ, ਵੀਰ ਜੀ, ਕੀ ਗੱਲ ਹੋਈ ਹੈ ਜਿਹੜੀ ਬੇਟੀ?
ਕੋਈ ਗੱਲਬਾਤ ਨਹੀਂ ਹੋਈ ਜੀ, ਕੋਈ ਮੈਨੂੰ ਪਤਾ ਨਹੀਂ ਗੱਲਬਾਤ ਬਾਰੇ, ਠੀਕ ਨਾ? ਘਰਾਂ ਛੱਡ ਕੇ ਇਹਨਾਂ ਨੂੰ ਕੰਮ ਕਰਦਿਆਂ ਨੂੰ, ਹਾਂ, ਕੰਮ ਕਰਦਿਆਂ ਨੂੰ ਛੱਡ ਕੇ ਆਇਆ ਘਰਾਂ। ਮੈਂ ਬੇਟਾ ਮੇਰੀ ਰੋਟੀ ਦੇ ਕੇ ਆਇਆ, ਰੋਟੀ ਦੇ ਕੇ ਮੈਂ ਉਹਨੂੰ ਪੁੱਛਿਆ ਕਿੱਥੇ ਜਾ ਰਿਹਾ, ਕਹਿੰਦਾ ਮੈਂ ਕੰਮ ਜਾ ਕੇ ਆਇਆ ਇੱਧਰ।
ਠੀਕ ਹੈ ਜੀ।
ਹਾਂ, ਕੋਈ ਦੱਸਿਆ ਨਹੀਂ ਕੁਛ, ਮੈਂ ਕਿੱਥੇ ਨਹਿਰ ਤੇ ਜਾ ਰਿਹਾ ਕਿਤੇ, ਕੁਛ ਨਹੀਂ ਦੱਸਿਆ ਉਹਨੇ।
ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਵੀ ਬੇਟੀ ਨੇ ਇੱਦਾਂ ਕਰਕੇ ਗੱਲਬਾਤ?
ਉਹ ਮੇਰੇ ਕੋਲੇ ਭਤੀਜੀ ਦਾ ਫੋਨ ਆਇਆ ਤਾ ਜੀ।
ਓਕੇ।
ਹਾਂ ਜੀ।
ਤੇ ਬੇਟੀ ਵਿਆਹੀ ਵੀ ਸੀ ਜਾਂ?
ਬੇਟੀ ਪਹਿਲਾਂ ਵਿਆਹੀ ਹੋਈ ਸੀ।
ਓਕੇ।
ਹਾਂ, ਉਹ ਤਲਾਕ ਹੋਇਆ ਤਾਂ ਉਹਦਾ ਕੋਈ ਚੱਕਰ ਨਹੀਂ।
ਠੀਕ ਹੈ। ਜਿਹੜਾ ਬੇਟਾ ਵਿੱਚ ਹੋਇਆ ਉਹ ਕਿੱਦਾਂ ਮਤਲਬ?
ਉਹ ਉਹਨ- ਉਹ ਬੇਟਾ ਬਚਾਉਣ ਵਾਸਤੇ ਗਿਆ ਤਾਂ ਉਹਨੂੰ।
ਉਹ ਉਹਦੀ ਡੈੱਡ ਬੋਡੀ ਮਿਲੀ ਨਹੀਂ ਹਜੇ?
ਨਹੀਂ, ਉਹਦੀ ਮਿਲੀ ਨਹੀਂ ਡੈੱਡ ਬੋਡੀ ਹਜੇ।
ਓਕੇ, ਤੇ ਅ, ਭਾਲ ਚਾਲ ਜਾਰੀ ਹੈ?
ਹਾਂ, ਭਾਲ ਚਾਲ ਚੱਲ ਰਹੀ ਹੈ।
ਤੇ ਪੁਲਿਸ ਨੇ ਇਨਫੋਰਮ ਕੀਤਾ ਜੀ?
ਹਾਂ, ਉਹ ਕਰਿਆ ਹੋਇਆ ਜੀ, ਹਾਂਜੀ, ਪੁਲਿਸ ਨੂੰ।
ਹਾਂਜੀ ਸਰ, ਕੀ ਨਾਮ ਹੈ ਜੀ?
ਕੀ ਨਾਮ ਹੈ ਜੀ?
ਮੇਰਾ ਸ਼ੰਕਰ ਭਾਰਦਵਾਜ ਜੀ, ਗੋਤਾਖੋਰੀ ਟੀਮ ਦਾ ਪ੍ਰਧਾਨ ਹੈ ਜੀ।
ਕੀ ਮਾਮਲਾ ਕੀ ਹੈ ਜੀ ਜਿਹੜਾ ਅੱਜ?
ਇੱਕ ਲੜਕੀ ਜੋ ਨਾਭਾ ਰੋਡ ਭਾਖੜਾ ਨਹਿਰ 'ਚ ਪਹੁੰਚੀ ਸੀਗੀ, ਸੋ ਉਸ ਨੂੰ ਉੱਥੇ ਖੜੀ ਸੀ, ਪਰ ਪਿੱਛੇ ਪਰਿਵਾਰ ਨੂੰ ਪਤਾ ਲੱਗਿਆ, ਪਰਿਵਾਰ ਵੀ ਆ ਗਿਆ। ਸੋ ਪਰਿਵਾਰ ਨੂੰ ਦੇਖਦੇ ਲੜਕੀ ਨੇ ਜਿਹੜਾ ਉਹ ਜੰਪ ਹੋ ਗਿਆ ਭਾਖੜਾ ਨਹਿਰ 'ਚ ਅਚਾਨਕ, ਜਾਂ ਪੈਰ ਫਿਸਲਿਆ, ਕੀ ਹੋ ਗਿਆ, ਉਹਨੂੰ ਦੇਖਦੇ ਸਾਰੀ ਉਹਦਾ ਬ੍ਰਦਰ ਵੀ ਜਿਹੜਾ ਸੀਗਾ ਉਹਨੂੰ ਬਚਾਉਣ ਖਾਤਰ ਗਿਆ, ਪਰ ਪਾਣੀ ਦੇ ਤੇਜ਼ ਵਹਾਅ ਕਰਕੇ ਬ੍ਰਦਰ ਵੀ ਜਿਹੜਾ ਉਹ, ਮ, ਕਿਉਂਕਿ ਝਾਲ ਦੇ ਪਿੱਛੇ ਸੀਗਾ, ਬਹੁਤ ਮੁਸ਼ਕਿਲ ਦਾ ਕੰਮ ਸੀਗਾ ਉੱਥੇ ਜਿਹੜਾ ਜੰਪ ਕਰਿਆ, ਪਰ ਦੋਨੋਂ ਜਣੇ ਭਾਖੜਾ ਨਹਿਰ 'ਚ ਤੇਜ਼ ਪਾਣੀ ਕਾ ਬਹਿ ਗਏ, ਪਰ ਜਿਹੜੀ ਲੜਕੀ ਆ ਉਹਦੀ ਡੈੱਡ ਬੋਡੀ ਪਸਿਆਣਾ ਭਾਖੜਾ ਨਹਿਰ ਤੋਂ ਬਰਾਮਦ ਹੋ ਗਈ ਹੈ।
ਕੁਝ ਕਾਰਨ ਪਤਾ ਲੱਗਿਆ? ਪਰਿਵਾਰ ਮੈਂਬਰ ਨਾਲ ਗੱਲਬਾਤ ਕੀ, ਇਤਨਾ ਵੱਡਾ ਸਟੈਪ ਕਿਉਂ ਚੱਕਿਆ ਗਿਆ ਕੁੜੀ ਵੱਲੋਂ?
ਨਹੀਂ, ਪਰਿਵਾਰ ਕੁਛ ਨਹੀਂ ਦੱਸ ਰਿਹਾ, ਪਰਿਵਾਰ ਸਦਮੇ 'ਚ, ਕਿਉਂਕਿ ਅਚਾਨਕ ਐਡਾ ਬੜਾ ਹਾਦਸਾ ਹੋ ਗਿਆ ਤਾਂ ਪਰਿਵਾਰ ਨੂੰ ਬਹੁਤ ਅ, ਸੋਚ ਅ, ਸਮਝ ਨਹੀਂ ਪਾ ਰਹੇ ਵੀ ਇਹ ਕਿਸ ਤਰ੍ਹਾਂ ਹੋਇਆ, ਕੀ ਗੱਲ ਹੋਈ ਹੈ, ਕਿਉਂਕਿ ਪਰਿਵਾਰ ਦੇ ਵਿੱਚ ਵੀ ਕੋਈ ਗੱਲਬਾਤ ਕਰਕੇ ਲੜਕੀ ਨਹੀਂ ਆਈ। ਲੜਕੀ ਅ, ਕਿਤੇ ਪੜ੍ਹਦੀ ਹੈ, ਉੱਥੇ ਆਈ ਸੀ ਤੇ ਜਿਹੜਾ ਬ੍ਰਦਰ ਸੀ ਉਹ ਰੋਟੀ ਦੇਣ ਖਾਤਰ ਗਿਆ ਸੀਗਾ।
ਕਿੱਥੇ ਪੜ੍ਹਦੀ ਸੀ, ਕੁਝ ਪਤਾ ਲੱਗਿਆ ਕਿੱਥੇ ਪੜ੍ਹਦੀ?
ਤੇ ਪੁਲਿਸ ਨੂੰ ਇਨਫੋਰਮ ਕਰਤਾ?
ਨਹੀਂ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ। ਪੁਲਿਸ ਨੂੰ ਜਾਣਕਾਰੀ ਦੇ ਦਿੱਤੀ, ਥਾਣਾ ਸਿਵਲ ਲਾਈਨ ਪੈਂਦਾ, ਕੰਟਰੋਲ ਰੂਮ ਤੇ ਮੈਸੇਜ ਕਰਾਤਾ, ਸੀਆਈਡੀ ਨੂੰ ਦੇਤਾ ਤੇ ਉੱਚ ਅਧਿਕਾਰੀਆਂ ਨੂੰ ਵੀ ਦੀ ਜਾਣਕਾਰੀ ਦੇ ਦਿੱਤੀ ਗਈ ਹੈ।
ਜਿੱਦਾਂ ਤੁਸੀਂ ਕਹਿ ਰਹੇ ਹੋ ਸ਼ੰਕਰ ਜੀ ਕਿ ਕੁੜੀ ਪਹਿਲਾਂ ਨਾਭਾ ਭਾਖੜੇ ਦੇ ਕੋਲ ਆਈ ਹੈ ਤੇ ਪਰਿਵਾਰ ਨੂੰ ਦੇ ਕੇ, ਤੁਹਾਨੂੰ ਕੀ ਲੱਗਦਾ ਕੋਈ ਲੜਾਈ ਝਗੜਾ ਕੁਝ ਇਦਾਂ ਦਾ?
ਨਹੀਂ, ਅਚਾਨਕ ਹੋ ਸਕਦਾ, ਕੋਈ ਵੱਡੀ ਗੱਲ ਨਹੀਂ ਹੈ, ਜਾਂ ਉਸ ਵੇਲੇ ਸਿਚੁਏਸ਼ਨ ਕੀ ਸੀਗੀ, ਕੋਈ ਬਾਰਿਸ਼ ਦਾ ਟਾਈਮ ਸੀ, ਬਾਰਿਸ਼ ਵੀ ਪੈ ਰਹੀ ਸੀਗੀ, ਹੋ ਸਕਦਾ ਪੈਰ ਵੀ ਉਹਦਾ ਫਿਸਲ ਸਕਦਾ, ਇਹ ਕੋਈ ਬੜੀ ਗੱਲ ਨਹੀਂ ਹੈ।
ਮੈਰਿਡ ਜਾਂ ਅਨਮੈਰਿਡ, ਕੁਝ ਪਰਿਵਾਰ ਨਾਲ ਗੱਲਬਾਤ ਕੀਤੀ?
ਮੈਂ ਅ, ਲੜਕੀ ਮੈਰਿਡ ਸੀਗੀ, ਪਰ ਇਹ ਡਿਵੋਰਸ ਕੇਸ ਹੋ ਗਿਆ ਸੀ, ਫਾਈਨਲ ਹੋ ਗਿਆ ਸੀ ਇਹਨਾਂ ਦਾ।
ਤੇ ਹੁਣ dead body?
Dead body Rajindra civil hospital ਪਹੁੰਚਾਇਆ ਜਾਏਗਾ, ਪੁਲਿਸ ਆਪ ਪਹੁੰਚ ਰਹੀ ਹੈ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ। ਪੱਚੀ ਸਾਲ ਦਾ ਤਜਰਬਾ, ਨੌ ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ ਸਤਾਸੀ ਦੋ ਪੰਜਾਹ ਚਾਲੀ ਛੇ ਅਠਵੰਜਾ, eight seven two five zero four zero six five eight.